ਪਹਿਲੀ ਜੇਠ ਸ਼ਹਿਨਸ਼ਾਹੀ ਸੰਮਤ ਇੱਕ, ਹਰਭਗਤ ਦਵਾਰ ਜੇਠੂਵਾਲ। ਸੰਮਤ ਕਹੇ ਮੈਨੂੰ ਐ ਰਹੀ ਭਾਖ, ਭਾਖੜਾ ਦੇ ਦੁਹਾਈਆ, ਲਹਿਰ ਦੀ ਵਜਣੀ ਠਾਠ, ਤੱਟ ਦਿਨੇ ਵਹਾਈਆ। ਇਹ ਵੀ ਖੇਲ ਹੋਣਾ ਪਹਿਰ ਆਠ, ਅੱਠਾਂ ਤੱਤਾਂ ਹੋਏ ਜੁਦਾਈਆ। ਕਿਸੇ ਨੂੰ ਲੱਭੇ ਨਾ ਲੱਕੜੀ ਕਾਠ, ਅਗਨੀ ਭੇਟ ਨਾ ਕੋਈ ਕਰਾਈਆ। ਫੇਰ ਭੁੱਲੇ ਪਿਛਲਾ ਪਾਠ, ਪੂਜਾ ਦੇਣ ਤਜਾਈਆ। ਇਕੋ ਪੁਰਖ਼ਅਕਾਲ ਆਵੇ ਯਾਦ, ਜੋ ਡੁੱਬਦਿਆਂ ਲਏ ਤਰਾਈਆ। ਜਿੰਨਾ ਚਿਰ ਵਸਦੇ ਨਾਹੋਏ ਬਰਬਾਦ, ਉਨਾ ਚਿਰ ਆਵਾਜ਼ ਇੱਕ ਨਾ ਕੋਈ ਸੁਣਾਈਆ। ਸੰਮਤ ਕਹੇ ਮੈਨੂੰ ਚਾਅ, ਮੇਰਾ ਛੇਤੀ ਚੱਲੇ ਰਾਜ, ਰਸਤਾ ਇੱਕੋ ਦੇ ਵਖਾਈਆ। ਧਰਮੀਆਂ ਦਾ ਧਰਮ ਨਾਲ ਹੋਵੇ ਕਾਜ, ਕੁਕਰਮੀਆਂ ਨੂੰ ਕਰਮਾਂ ਦੀ ਧਾਰ ਅੰਦਰ ਦੇ ਰੁੜਾਈਆ। ਇੱਕੋ ਨਾਅਰਾ ਸੁਣਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇੱਕੋ ਸੀਸ ਸੁਹੰਜਣਾ ਵੇਖਾਂ ਤਾਜ, ਤਖਤ ਨਿਵਾਸੀ ਦਿਆ ਕਮਾਈਆ। ਇੱਕੋ ਨਾਅਰਾ ਸੁਣਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇੱਕੋ ਸੀਸ ਸੁਹੰਜਣਾ ਵੇਖਾਂ ਤਾਜ, ਤਖਤ ਨਿਵਾਸੀ ਦਿਆ ਕਮਾਈਆ। ਸੰਮਤ ਕਹੇ ਥੋੜ੍ਹਾ ਜਿਹਾ ਝਗੜਾ ਛਿੜਨ ਵਾਲਾ ਵਿੱਚ ਬਗਦਾਦ, ਬਗਲਗੀਰ ਹੋ ਕੇ ਸੰਗ ਨਿਭਾਈਆ। ਅੱਗੇ ਕੁਛ ਪਰਦੇ ਵਾਲਾ ਰਾਜ, ਡਰਦਿਆਂ ਹੋਰ ਨਾ ਕੋਈ ਡਰਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋ ਭਗਤਾਂ ਦਾ ਬੇੜਾ ਚਲਾ ਨਾ ਸਕਿਆ ਜਹਾਜ਼, ਫੇਰ ਗੁਰੂ ਮਹਾਰਾਜ ਨਹੀਂ ਬਦਮਾਸ਼ਾਂ ਦਾ ਬਦਮਾਸ਼ ਨਜ਼ਰੀਂ ਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਨੇਹਕਲੰਕ ਨਰਾਇਣ ਨਰ, ਸਾਚੀ ਸਾਜਣ ਰਿਆ ਸਾਜ, ਸਾਜਣ ਹੋ ਕੇ ਸਾਜ ਸੁਭਾਈਆ। ਪਹਿਲੀ ਜੇਠ।